ਧਰਮ ਹੈਤ ਸਾਕਾ ਜਨਕੀਆ ਸੀਸ ਦਿਆ ਪਰ ਸਿਰ ਨਾ ਦੀਆ ਸੀਸ ਦਿਆ ਪਰ ਸਿਰ ਨਾ ਦੀਆ ਭੰਤਾਲ ਸਾਹਿਬ ਜੀ ਗੁਰੂ ਰਾਂਝਾ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਇਸ ਮੂਹ ਗੁਰੂ ਨਾਨਕ ਨਾਮ ਦੇ ਵਾਲ ਸੰਗਤਾਂ ਉੱਥੇ ਸਾਡੇ ਬਹੁਤ ਸਤਿਕਾਰਯੋਗ ਜਿੱਥੇ ਸੰਤ ਮਹਾਪੁਰਖ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਸੰਤ ਬਾਬਾ ਘਾਲਾ ਸਿੰਘ ਜੀ ਨਾਨਕਸਰ ਵਾਲੇ ਸੰਤ ਬਾਬਾ ਲਖਾ ਸਿੰਘ ਜੀ ਤੇ ਸਾਡੇ ਬੜੇ ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਜੀ ਰਾਜਾ ਸਵਾਮੀ ਸੰਪਰਦਾਇ ਮੁਖੀ ਬਾਬਾ ਜੀ ਧੰਨਵਾਦ ਤੁਸੀਂ ਵੀ ਆਏ ਤੇ ਜਿੱਥੇ ਹੋਰ ਸੰਤ ਮਹਾਂਪੁਰਖ ਸ਼੍ਰੀ ਸ਼੍ਰੀ ਜੀ ਸਾਰੇ ਧਰਮਾਂ ਦੇ ਜੈਨੀ ਜੈਨ ਮੁਨੀ ਜੀ ਤੇ ਹੋਰ ਸਾਰੇ ਮਹਾਂਪੁਰਖ ਇੱਥੇ ਆਏ ਨੇ ਤੇ ਨਾਲ ਜਿੱਥੇ ਕਾਰ ਸੇਵਾ ਵਾਲੇ ਮਹਾਂਪੁਰਖ ਉੱਥੇ ਸਾਡੀਆਂ ਜਿੱਥੇ ਦਮਦਮਿੰਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਬਾਬਾ ਸੇਵਾ ਸਿੰਘ ਜੀ ਸੰਤ ਬਾਬਾ ਅਵਤਾਰ ਸਿੰਘ ਜੀ ਤੇ ਨਾਲ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਹੋਰ ਵੀ ਬਹੁਤ ਸਾਰੇ ਮਹਾਂਪੁਰਖਾਂ ਨੇ ਇੱਥੇ ਦਰਸ਼ਨ ਦਿੱਤੇ ਨੇ ਸਟੇਜ ਤੋਂ ਸਰਦਾਰ ਭਗਵਾਨ ਸਿੰਘ ਜੀ ਜੋਲ ਵਾਰ-ਵਾਰ ਸਾਰਿਆਂ ਦੀ ਹਾਜ਼ਰੀ ਲਵਾ ਰਹੇ ਨੇ ਤੇ ਨਾਲ ਹੀ ਸੱਜੇ ਪਾਸੇ ਜਿੱਥੇ ਸਾਡੇ ਪੰਜਾਬ ਦੇ ਗਵਰਨਰ ਸਰਦਾਰ ਗੁਲਾਬ ਕਟਾਰੀਆ ਜੀ ਹਾਂਜੀ ਗੁਲਾਬਚੰਦ ਕਟਾਰੀਆ ਜੀ ਗੁਲਾਬ ਸਿੰਘ ਹੀ ਕਹਿ ਦੇਣਾ ਹੁਣ ਆਪਾਂ ਇਹਨਾਂ ਨੂੰ ਤੇ ਗੁਲਾਬ ਸਿੰਘ ਜੀ ਕਟਾਰੀਆ ਜੀ ਤੇ ਜਿੱਥੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਜੀ ਤੇ ਨਾਲ ਹੀ ਅਰਵਿੰਦ ਜੀ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਤੇ ਉੱਥੇ ਹੀ ਸਾਡੇ ਪੰਜਾਬ ਦੇ ਸਾਰੇ ਮੰਤਰੀ ਸਾਹਿਬਾਨ ਬੈਂਸ ਸਾਹਿਬ ਬੈਠੇ ਨੇ ਹਰਜੋਤ ਸਿੰਘ ਜੀ ਤੇ ਨਾਲ ਹੀ ਦੀਪਕ ਬਾਲੀ ਜੀ ਸਾਰੇ ਮੰਤਰੀ ਹੁਣ ਸਾਰਿਆਂ ਦਾ ਨਾਮ ਸਟੇਜ ਤੋਂ ਵਾਰ-ਵਾਰ ਸਾਰੇ ਲੈ ਰਹੇ ਨੇ ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ ਗੱਜ ਕੇ ਫਤਿਹ ਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਮਣੇ ਬੈਠੇ ਨੇ ਬਾਬਾ ਉਦੇਸ ਸਿੰਘ ਜਿਹੜੇ ਕੂਕੇ ਸੰਪਰਦਾ ਦੇ ਮੁਖੀ ਮਹਾਂਪੁਰਖ ਨਾਮਧਾਰੀ ਮਹਾਂਪੁਰਖ ਬਹੁਤ ਹੀ ਪਿਆਰ ਦੇ ਨਾਲ ਹਰ ਜਗ੍ਹਾ ਜਿੱਥੇ ਹਾਜ਼ਰੀ ਲਵਾਉਂਦੇ ਨੇ ਤੇ ਅੱਜ ਜਿਹੜਾ ਸਰਬ ਧਰਮ ਸੰਮੇਲਨ ਜਿੱਥੇ ਆਪਾਂ ਅੱਜ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਆਪਾਂ ਗੁਰਤਾ ਗੱਦੀ ਜਿਹੜੀ ਐ ਅੱਜ ਸਮੁੱਚੇ ਹੀ ਖਾਲਸਾ ਪੰਥ ਨੂੰ ਉੱਥੇ ਸਾਰੇ ਸੰਤਾਂ ਮਹਾਂਪੁਰਖਾਂ ਨੂੰ ਤੇ ਨਾਲ ਹੀ ਪੰਜਾਬ ਦੇ ਜਿਹੜੇ ਸਾਡੇ ਪੰਜਾਬ ਸਰਕਾਰ ਮੁੱਖ ਮੰਤਰੀ ਸਾਰਿਆਂ ਨੂੰ ਸਾਰੀਆਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਦਲਾ ਪੰਥਾ ਵੱਲੋਂ ਬਹੁਤ ਬਹੁਤ ਵਧਾਈਆਂ ਗੁਰਤਾ ਗੱਦੀ ਦਿਵਸ ਦੀਆਂ ਅੱਜ ਜਿਹੜੇ 23 24 ਤੇ 25 ਨਵੰਬਰ ਨੂੰ ਜਿਹੜੇ ਧੰਨ ਧੰਨ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਜਿਹੜੇ ਐ 350 ਸਾਲਾਂ ਸ਼ਹੀਦੀ ਸ਼ਤਾਬਦੀ ਉਹ ਆਰੰਭ ਹੋ ਚੁੱਕੇ ਨੇ ਅੱਜ ਪ੍ਰੋਗਰਾਮ ਜਿੱਥੇ ਆਪਾਂ ਗੁਰਦੁਆਰਾ ਗੁਰੂ ਕਾ ਬਾਗ ਸ਼ੌਣੀ ਨਹੰਗਸਾ ਬੁੱਢਾ ਦਲ ਜਿਹੜਾ ਇਹ ਸ਼ਹੀਦੀ ਅਸਥਾਨ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਹੋਲੇ ਮਹੱਲੇ ਤੇ ਜਿਹੜੇ ਵਿਸ਼ਾਲ ਪ੍ਰੋਗਰਾਮ ਜਿਹੜੇ ਗੁਰੂ ਸਾਹਿਬ ਨੇ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਮਨਾ ਕੇ ਜਿਹੜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਰੰਭਤਾ ਕੀਤੀ ਤੇ ਨਾਲ ਹੀ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬ ਦੀ ਉਹਨਾਂ ਦੇ ਨਾਲ ਹੀ ਸ਼ਹੀਦ ਹੋਏ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਤੇ ਭਾਈ ਦਿਆਲਾ ਜੀ ਜਿਨ੍ਹਾਂ ਦੀ ਆਪਾਂ 350 ਸਾਲਾਂ ਸ਼ਹੀਦੀ ਸ਼ਤਾਬ ਦੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੇ ਆ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸਾਰੇ ਪ੍ਰੋਗਰਾਮ ਉਹਨਾਂ ਵੱਲੋਂ ਵੀ ਕੀਤੇ ਜਾ ਰਹੇ ਨੇ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਤੇ ਮਹਾਨ ਨਗਰ ਕੀਰਤਨ ਜਿਹੜੇ ਆ ਉਹ ਗੁਰਦੁਆਰਾ ਤੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਏ ਤੇ ਚਾਰ ਨਗਰ ਕੀਰਤਨ ਜਿਹੜੇ ਆ ਉਹ ਪੰਜਾਬ ਸਰਕਾਰ ਵੱਲੋਂ ਜਿਹੜੇ ਆ ਜਿੱਥੋਂ ਕਸ਼ਮੀਰੀ ਪੰਡਲ ਜਿਹੜੇ ਫਰਿਆਦ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਗੁਰਦੁਆਰਾ ਭੋਰਾ ਸਾਹਿਬ ਵਿਖੇ ਤੇ ਨਾਲ ਹੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਉਹਨਾਂ ਸਤਾਨਾਂ ਤੇ ਆ ਕੇ ਚਾਰੇ ਨਗਰ ਕੀਰਤਨਾਂ ਦੀ ਸਮਾਪਤੀ ਹੋਈ ਉਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜੇ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੱਕ ਚਾਂਦਨੀ ਚੌਕ ਤੱਕ ਜਿਹੜੇ ਐ ਉਹ ਸਜਾਏਗਾ ਸਾਰੇ ਤਖਸੈਬਾਨਾਂ ਦੇ ਸਾਡੇ ਸਤਿਕਾਰਯੋਗ ਸਿੰਘ ਸਹਿਬਾਨ ਜਿੱਥੇ ਬਾਬਾ ਕਲਵੰਤ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਤਖਸ਼ਰੀ ਹਜੂਰ ਸਾਹਿਬ ਦੇ ਸਿੰਘ ਸਾਹਿਬ ਉੱਥੇ ਹੀ ਤਖਸ਼ਰੀ ਪਟਨਾ ਸਾਹਿਬ ਦੇ ਸਿੰਘ ਸਾਹਿਬ ਸਾਰੇ ਤਖਸੈਬਾਨਾਂ ਦੇ ਸਿੰਘ ਸਾਹਿਬ ਜਿਹੜੇ ਨੇ ਉਹ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਤੇ ਨਾਲ ਹੀ ਤਖਸ਼ਰੀ ਅਕਾਲ ਤਖਸੈਬ ਦੇ ਕਾਰਜਕਾਰੀ ਜਥੇਦਾਰ ਹੋਰ ਵੀ ਸਾਰੇ ਜਿੱਥੇ ਤੱਕ ਸ੍ਰੀ ਦਰਨਵਾਰ ਸਾਹਿਬ ਦੇ ਜਥੇਦਾਰ ਉੱਥੇ ਸਾਡੀਆਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਜਿਹੜੇ ਆ ਬਹੁਤ ਵੱਡੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ ਜਿੱਥੇ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਤੇ ਜਿਹੜੇ ਆ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਜਿਹੜੇ ਗਵਰਨਰ ਨੇ ਉਹ ਵੀ ਇੱਥੇ ਹਾਜ਼ਰ ਨੇ ਤੇ ਸਾਰੇ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਆਪਾਂ ਇਹ ਪ੍ਰੋਗਰਾਮ ਜਿਹੜੇ ਆ ਆਪਾਂ ਮਨਾ ਰਹੇ ਆ ਤਿਲਕ ਜੰਜੂ ਰਾਖਾ ਪ੍ਰਵਤਾ ਕਾ ਕਿਨੋ ਬੜੋ ਕਲੂ ਮੈਂ ਸਾਕਾ ਸਾਧਨ ਹੇਤ ਇਤੀ ਜਨ ਕਰੀ ਸੀਸ ਦਿਆ ਪਰ ਸੀਨਾ ਉਚਰੀ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੂੰ ਚਾਂਦਨੀ ਚੌਕ ਵਿਖੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ ਤੇ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਹੀ ਸ਼ਹੀਦ ਉਹਨਾਂ ਮਹਾਨ ਸ਼ਹੀਦਾਂ ਦੀ ਵੀ ਆਪਾਂ ਸ਼ਹੀਦੀ ਸ਼ਤਾਬਦੀ ਬਹੁਤ ਹੀ ਸਤਿਕਾਰ ਦੇ ਨਾਲ ਮਨਾ ਰਹੇ ਆ ਜਿੱਥੇ ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਪੰਜਾਬ ਦੇ ਸਾਰੇ ਮੰਤਰੀ ਐਮ ਐਲ ਏ ਤੇ ਨਾਲ ਗੁਰਸੇਖ ਸੰਗਤਾਂ ਵੱਲੋਂ ਜਿਹੜਾ ਬਹੁਤ ਹੀ ਪਿਆਰ ਤੇ ਉਤਸ਼ਾਹ ਦੇ ਨਾਲ ਸ਼ਰਦਾ ਭਾਵਨਾ ਸਤਕਾਰ ਦੇ ਨਾਲ ਮਨਾਏ ਜਾ ਰਹੇ ਨੇ ਉੱਥੇ ਹੀ ਹਾਜ਼ਰੀ ਲਵਾ ਰਹੇ ਨੇ ਡਾਕਟਰ ਗੌਰਪ੍ਰੀਤ ਕੌਰ ਜੀ ਜਿਹੜੇ ਸੀਐਮ ਸਾਹਿਬ ਦੇ ਵਾਈਫ ਨੇ ਤੇ ਉਹਨਾਂ ਦੇ ਸਤਕਾਰਯੋਗ ਮਾਤਾ ਜੀ ਮਾਤਾ ਜੀ ਵੀ ਹਾਜ਼ਰੀ ਲਵਾ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਦੇ ਉਹਨਾਂ ਦੇ ਵੀ ਵਾਈਫ ਹਾਜ਼ਰੀ ਲਵਾ ਰਹੇ ਨੇ ਤਰਨਪ੍ਰੀਤ ਸਿੰਘ ਜੀ ਜਿਹੜੇ ਸਾਡੇ ਸੌਂਹ ਜੀ ਉਹ ਸਾਰੇ ਪ੍ਰੋਗਰਾਮ ਨਾਲ ਦੇਖ ਰਹੇ ਨੇ ਉਹ ਵੀ ਹਾਜ਼ਰੀ ਲਵਾ ਰਹੇ ਨੇ ਸੋ ਗੁਰੂ ਸਾਹਿਬ ਜੀ ਦੀ ਇਹ ਰਾਜਾ ਸੁਆਮੀ ਮਹਾਂਪੁਰਖੋ ਅਜੇ ਥੋੜਾ ਜਿਹਾ ਅਸੀਂ ਵੀ ਤੁਹਾਡੀ ਵਾਰੀ ਬੈਠੇ ਵੈ ਬੈ ਜਾ ਕਰੋ ਮਹਾਂਪੁਰਖੋ ਦੋ ਕੁ ਮਿੰਟ ਬੈਠੋ ਬਾਬਾ ਗੁਰਿੰਦਰ ਸਿੰਘ ਆਓ ਆਓ ਅਜੇ ਤੁਹਾਨੂੰ ਤਖਤ ਸਾਹਿਬ ਤੇ ਵੀ ਦਰਸ਼ਨ ਕਰਾਉਣੇ ਨੇ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਧੰਤਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਇਹ ਗੁਰੂ ਦੀਆਂ ਲਾੜਲੀਆਂ ਨਿਹੰਗ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਜਬਰ ਤੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਗਊ ਗਰੀਬ ਦੀ ਰੱਖਿਆ ਕਰਨ ਵਾਸਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਔਰੰਗਜ਼ੇਬ ਨੇ ਤੇ ਔਰੰਗਜ਼ੇਬ ਜਿਹੜਾ ਸੀ ਉਹ ਟੇਕੇ ਨਹੀਂ ਬੈਸ ਗਿਆ ਸੀ ਦਿੱਲੀ ਤਖਤ ਤੇ ਤੇ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜਿਨ੍ਹਾਂ ਨੇ ਹੁਕਮ ਕੀਤਾ ਸੀ ਸ੍ਰੀ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਗਿਆ ਭਈ ਆਕਾਲ ਕੀ ਤਵੇਂ ਚ ਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਨੂੰ ਥਾਪੀ ਦੇ ਕੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਉਹਨਾਂ ਨੇ ਹੁਕਮ ਕੀਤਾ ਸੀ ਜਿਨ੍ਹਾਂ ਨੇ ਜਲਾਦਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਤੇ ਉਹਨਾਂ ਦੇ ਤੁਸੀਂ ਸ਼ਹੀਦੀ ਦੇ ਬਦਲੇ ਲੈਨੇ ਨੇ ਉਹ ਖਾਲਸਾ ਪੰਥ ਬੁੱਢਾ ਦਲ ਜਿਹੜਾ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹਨੇ ਇਨ ਬਿਨ ਜਿਹੜੀ ਮਰਿਆਦਾ ਨੂੰ ਕਾਇਮ ਰੱਖਿਆ ਬੁੱਢਾ ਦਲ ਦੇ ਸ਼ਰੋਮਣੀ ਪੰਥਾ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਬਾਬਾ ਨਾਗਰ ਸਿੰਘ ਜੀ ਮਹਾਂਪੁਰਖ ਬਾਬਾ ਨਾਗਰ ਸਿੰਘ ਇੱਥੇ ਹੀ ਬੈਠੇ ਨੇ ਹਰੀਆਂ ਵੇਲਾਂ ਵਾਲੇ ਮਹਾਂਪੁਰਖ ਇਹ ਖਾਲਸਾ ਪੰਥ ਬੁੱਢਾ ਦਲ ਤਰਨੇ ਦਲ ਜਿਹੜੇ ਨੇ ਹਮੇਸ਼ਾ ਸਿੱਖੀ ਤੇ ਤੇ ਜਦੋਂ ਵੀ ਕੋਈ ਜ਼ਬਰ ਜ਼ਬਰ ਜ਼ੁਲਮ ਦੀ ਗੱਲ ਹੁੰਦੀ ਹੈ ਤੇ ਅੱਗੇ ਹੋ ਕੇ ਜਿਹੜੇ ਜੂਝਦੇ ਨੇ ਜਿੱਥੇ ਆਪਾਂ ਗੱਲ ਕਰਦੇ ਆਂ ਠੀਕਰ ਫੋਰ ਦਲੀਸ ਤੇ ਪ੍ਰਪੋਰ ਕੀਆ ਬਿਆਨ ਤੇ ਇੱਕ ਬਹਾਦਰ ਸਿੱਖ ਰਿਆ ਕਰੀ ਨਾ ਕਿਨੂ ਹੁ ਆਂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋ ਹੈ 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 ਸਭ ਜਗ ਭਇਓ ਜੈ ਜੈ ਜੈਸੁਰ ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਾਂ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਦਰਸ਼ਨ ਦਿਦਾਰੇ ਕਰ ਰਹੇ ਆ ਉੱਥੇ ਹੀ ਆਪਾਂ ਉਹਨਾਂ ਨੂੰ ਜਿਹੜੇ 350 ਸਾਲਾਂ ਸ਼ਹੀਦੀ ਸ਼ਤਾਬਦੀ ਤੇ ਅੱਜ ਯਾਦ ਵੀ ਕਰ ਰਹੇ ਆ ਜਿਹੜੇ ਉਹ ਜਲਾਲ ਸੀ ਜਿਹੜੇ ਸਮਾਣੇ ਦੇ ਰਹਿਣ ਵਾਲੇ ਸੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਜਿਹੜਾ ਆਉਂਦੇ ਹੋਏ ਹਜੂਰ ਸਾਹਿਬ ਤੋਂ ਪਾਣੀ ਪਕ ਸਮਾਣਾ ਸੰਡੋਰਾ ਸਮਾਣੇ ਦੇ ਉਹ ਜਲਾਣਾ ਜਲਾਦਾਂ ਨੂੰ ਸੋਧ ਕੇ ਤੇ ਉਹ ਜਿਹੜਾ ਸ਼ਹਿਰ ਸੀ ਮਲਿਆ ਮੇਂਡ ਕੀਤਾ ਸਮਾਣਾ ਫਿਰ ਚੱਪੜ ਜਿੜੀ ਦੇ ਮੈਦਾਨੇ ਜੰਗ ਦੇ ਵਿੱਚ ਉਹ ਵਜੀਦ ਖਾਨ ਨੂੰ ਸੋਧਿਆ ਸੀ ਜਿਨੇ ਛੋਟੇ ਸਾਹਿਬ ਜਿਆਦਿਆਂ ਨੂੰ ਨੀਹਾਂ ਦੇ ਵਿੱਚ ਜਿਹੜਾ ਸੀ ਚਿੰਨ ਕੇ ਸ਼ਹੀਦ ਕਰ ਦਿੱਤਾ ਸੀ ਉਹ ਖਾਲਸਾ ਪੰਥ ਬੁੱਢਾ ਦਲ ਬੁੱਢਾ ਦਲ ਦੇ ਦਾਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਜੇ ਗੱਲ ਕਰਦੇ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ ਅੱਜ ਯਾਦ ਕਰਦੇ ਆ ਉਹ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜਿਨ੍ਹਾਂ ਨੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜੀ ਕੋਲੜਿਆਂ ਦੀ ਸਜ਼ਾ ਸੁਲਾਈ ਸੀ ਉਹੋ ਜੇ ਜਥੇਦਾਰ ਹੋਣੇ ਚਾਹੀਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਖਾਲਸਾ ਜਿਹੜਾ ਖਾਲਸਾ ਖੁਦ ਖੁਦਾ ਖਦਾਏ ਆਨ ਨਾ ਮੰਨੇ ਆਨ ਕੀ ਬਿਨ ਸੱਚੇ ਪਾਤਸ਼ਾਹ ਹੈ ਆਪਾਂ ਇੱਕ ਅਕਾਲ ਪੁਰਖ ਦੇ ਪੁਜਾਰੀ ਆ ਆਪਾਂ ਕਿਸੇ ਦੇ ਖਾਲਸਾ ਕਦੇ ਮਤਅਤ ਨਹੀਂ ਹੁੰਦਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਭਾਤਮਕੀ ਮੋਲ ਆਪਾਂ ਤਗੜੇ ਹੋ ਕੇ ਨਾਲ ਹੀ ਮਾਨ ਸਾਹਿਬ ਤੁਹਾਨੂੰ ਕੇਜਰੀਵਾਲ ਸਾਹਿਬ ਤੁਸੀਂ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ 1975 ਦੀ ਗੱਲ ਕਰਦੇ ਆਂ ਅੱਜ ਤੋਂ 50 ਸਾਲ ਪਹਿਲਾਂ ਮੈਂ ਵੀ ਉਦੋਂ ਦਰਸ਼ਨ ਕੀਤੇ ਤੇ ਜਦੋਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸੀ ਉਹਨਾਂ ਨੇ ਵੀ ਬਹੁਤ ਸਾਰੇ ਇੱਥੇ ਕਾਰਜ ਕਰਵਾਏ ਉਹਨਾਂ ਤੋਂ ਬਾਅਦ ਕਈ ਮੁੱਖ ਮੰਤਰੀ ਆਏ ਜਿਹੜੇ ਗਿਆਨੀ ਜੈਲ ਸਿੰਘ ਹੋ ਰਾਣੇ ਇੱਥੇ ਇੱਥੋਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਸੀ ਉਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਿਵੇਂ ਹੁਣ ਤੁਸੀਂ ਲੈ ਕੇ ਆਏ ਹੋ ਜੰਮੂ ਕਸ਼ਮੀਰ ਦੇ ਐਂਡਕੇ ਤੋਂ ਤਖਤ shri ਦਮਨਵਾਸ ਸਾਹਿਬ ਤੋਂ ਚਾਰ ਨਗਰ ਕੀਰਤਨ ਤੁਸੀਂ ਲਿਆਂਦੇ ਬਹੁਤ ਵਧੀਆ ਕਾਰਜ ਕੀਤੇ ਨੇ ਜਿੱਥੇ-ਜਿੱਥੇ ਸਹਿਬ shri ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਹਨਾਂ ਦੇ ਅਸਥਾਨ ਨੇ ਉਹਨਾਂ ਤੇ ਵੱਡੇ ਪ੍ਰੋਗਰਾਮ ਤੁਸੀਂ ਕਰਵਾਏ ਨੇ ਹੋਰ ਵੀ ਬਹੁਤ ਸਾਰੇ ਕਾਰਜ ਕੀਤੇ ਨੇ ਤੇ ਨਾਲ ਆਪਾਂ ਜਿਵੇਂ ਬਾਦਲ ਸਾਹਿਬ ਨੂੰ ਯਾਦ ਕਰਦੇ ਆ ਚੰਗੇ ਕੰਮਾਂ ਨੂੰ ਤੇ ਉਹਨਾਂ ਨੇ ਵੀ ਜਿਹੜਾ ਰਾਸਤੇ ਖਾਲਸਾ ਹੋਰ ਵੀ ਕਈ ਇਹੋ ਜਿਹੇ ਕਾਰਜ ਕੀਤੇ ਤੁਸੀਂ ਵੀ ਇਹੋ ਜਿਹੇ ਕਾਰਜ ਜਿਹੜੇ ਆ ਸ੍ਰੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੋ ਦੋ ਟੀਮਾਂ ਬਣਾ ਦਿੰਦੇ ਸੀ ਇੱਕ ਮੁੰਗਲਾਂ ਦੀ ਤੇ ਇੱਕ ਖਾਲਸੇ ਫੌਜ ਦੀਆਂ ਉਹ ਜਿਹੜਾ 1700 ਦੇ ਵਿੱਚ ਉਹ ਪਹਿਲਾ ਹੋਲਾ ਮਹੱਲਾ ਉਹਨਾਂ ਨੇ ਮਨਾ ਕੇ ਇਹ ਜੰਗ ਜੂ ਜਿਹੜੇ ਜੰਗੀ ਅਭਿਆਸ ਖਾਲਸੇ ਨੂੰ ਬਖਸ਼ਿਸ਼ ਕੀਤੇ ਦੇਹ ਸ਼ਿ ਬਾਬਰ ਮੋਹ ਇਹ ਹੈ ਸ਼ੁਭ ਕਰਮਨ ਤੇ ਕਬੂ ਨਾ ਟਰੋ ਨਾ ਡਰੂ ਅਰਸੋ ਜਬ ਜਾਹੇ ਟਰੋ ਨਿਸ਼ਚੈ ਕਰੇ ਆਪਣੀ ਜੀਤ ਕਰੋ ਅਰ ਸਿੱਖ ਹੋ ਆਪਣੇ ਹੀ ਮਾਨ ਕੋ ਇਹ ਲਾਲਚ ਹੈ ਗੁਣ ਤਹੇ ਉਚਰੋ ਜਬ ਆਪ ਕੀ ਆਉਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਜ ਮਰੋ ਗੁਰੂ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਜਿਸ ਕੈ ਮस्तक ਭਾਗ ਸੇ ਸੇਵਾ ਲਾਇਆ ਗੁਰੂ ਸਾਹਿਬ ਨੇ ਆਪਾ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਉਹ ਸੋਣਾ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੋਂ ਜਿਹੜੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ Hindu ਧਰਮ ਦੀ ਰੱਖਿਆ ਵਾਸਤੇ ਦਿੱਲੀ ਚਾਂਦਨੀ ਚੌਂਗ ਜਿਹੜੇ ਉੱਥੇ ਸ਼ਹੀਦੀ ਦਿੱਤੀ ਤੇ ਨਾਲ ਹੀ ਜਿਹੜੇ ਉੱਥੇ ਵੀ ਵੱਡੇ ਪ੍ਰੋਗਰਾਮ ਹੋ ਰਹੇ ਨੇ 22 23 24 25 ਨੂੰ ਆਪਾਂ ਜਿਹੜੇ ਮੈਂ ਬੇਨਤੀ ਕਰਦਾ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੁਸੀਂ ਹੁਣ ਮੁੱਖ ਮੰਤਰੀ ਹੋ ਪੰਜਾਬ ਦੇ ਤੇ ਕੋਈ ਸ੍ਰੀ ਅਨੰਦਪੁਰ ਸਾਹਿਬ ਆਸਤੇ ਬਹੁਤ ਵਧੀਆ ਇਹੋ ਜਿਹਾ ਐਲਾਨ ਕਰੋ ਜਿਹਦੇ ਨਾਲ ਕੋਈ ਜ਼ਿਲ੍ਹਾ ਕੋਈ ਯੂਨੀਵਰਸਿਟੀ ਕੋਈ ਆ ਸਟੇਡੀਅਮ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਆ ਬਹਿ ਕੇ ਜਿਹੜੇ ਆ ਖਾਸਾ ਗੁਰੂ ਦੀਆਂ ਲਾੜਲੀਆਂ ਫੌਜਾਂ ਜਿਨ੍ਹਾਂ ਨੂੰ ਉਹਨਾਂ ਨੇ ਵਚਨ ਕੀਤੇ ਇਹ ਮਿਲੀਆਂ ਗੁਰੂ ਦੀਆਂ ਲਾੜਲੀਆਂ ਨਿਹੰਗ ਸਿੰਘ ਫੌਜਾਂ ਨੇ ਗੁਰੂ ਸਾਹਿਬ ਆਪ ਉੱਥੇ ਬਹਿ ਕੇ ਜਿਹੜੇ ਇਹ ਜੰਗ ਜੂ ਕਰਤਬ ਦੇਖਦੇ ਸੀ ਉਹ ਸਟੇਡੀਅਮ ਜਿਹੜਾ ਅਜੇ ਅਧੂਰਾ ਹੈ ਉਹ ਵੀ ਤੇ ਨਾਲ ਜਿਹੜਾ ਐਲਾਨ ਕਰਨਾ ਉਹ ਐਵੇਂ ਵਿਚ ਵਿਚਾਲੇ ਹੀ ਨਾ ਰਹਿ ਜੂਏ ਮਾਨ ਸਾਹਿਬ ਪੂਰਾ ਉਹਨੂੰ ਚੜ੍ਹਦੀ ਕਲਾ ਦੇ ਨਾਲ ਲਾਗੂ ਵੀ ਕਰਨਾ ਤੁਸੀਂ ਤਗੜੇ ਹੋ ਕੇ ਇਹ ਐਲਾਨ ਕਰੋ ਨਾਲ ਜਿਹੜਾ ਜ਼ਿਲ੍ਹਾ ਖਾਲਸਾ ਆਪੇ ਦਰੋਂ ਦਰੋਂ ਖਰਚ ਲੈਂਦਾ ਹੁੰਦਾ ਤੁਸੀਂ ਇੱਕ ਵਾਰੀ ਐਲਾਨ ਕਰ ਦਿਓ ਤੇ ਆਪਾਂ ਇਧਰੋਂ ਉਧਰੋਂ ਇਲਾਕੇ ਜਿਹੜੇ ਉਹ ਆਪੇ ਪੂਰੇ ਹੋ ਜਾਣਗੇ ਨਾਲ ਕੋਈ ਯੂਨੀਵਰਸਿਟੀ ਜੁੱਦ ਕੇ ਜਿਕਰਾ ਕਰਾ ਕੇ ਜਾਵੇ ਫਤਿਹ ਪਾਵੇ ਨੇ ਹਾਲ ਹੋ ਜਾਵੇ ਜਾਉਂਦੇ ਰਹਿ ਪਰ ਉਹ ਆਪਦੇ ਆਪ ਦੇ ਇਲਾਕਿਆਂ ਨੂੰ ਲੈ ਜਾਂਦੇ ਨੇ ਪਰ ਜਿਹੜਾ ਮੈਂ ਬੇਨਤੀ ਕਰਦਾ ਇਹ ਜਿਹੜਾ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰਿਆਂ ਨੂੰ ਕਿਹਾ ਸੀ ਮੈਂ ਆਨੰਦਪੁਰ ਸਾਹਿਬ ਦਾ ਵਾਸੀ ਆ ਜਦੋਂ ਹਜੂਰ ਸਾਹਿਬ ਗੁਰੂ ਸਾਹਿਬ ਜਾਣ ਲੱਗੇ ਇੱਥੋਂ ਆਨੰਦਪੁਰ ਸਾਹਿਬ ਦਾ ਕਿਲਾ ਛੱਡ ਕੇ ਉਦੋਂ ਗੁਰੂ ਸਾਹਿਬ ਨੇ ਜਿਹੜਾ ਬਹੁਤ ਬਚਨ ਕੀਤੇ ਸੀ ਜਦੋਂ ਹੋਲਾ ਮਹਲਾ ਆਊਗਾ ਮੈਂ ਆਪ ਸੰਗਤਾਂ ਦੇ ਵਿੱਚ ਦਰਸ਼ਨ ਕਰੂੰਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਬਹੁਤਾ ਸਮਾਂ ਨਾ ਲੈਂਦਾ ਆ ਸਾਰੇ ਮਹਾਂਪੁਰਖਾਂ ਦੀ ਤੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਾਲੇ ਨੇ ਅੱਜ ਪਹਿਲਾ ਦਿਨ ਆਪਾਂ ਸਾਰਿਆਂ ਨੇ ਬਹੁਤ ਵਧੀਆ ਹਾਜ਼ਰੀਆਂ ਲਵਾਈਆਂ ਨੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਬਾਬਾ ਧਰਾਲ ਸਿੰਘ ਜੀ ਬਾਬਾ ਗੁਰਿੰਦਰ ਸਿੰਘ ਜੀ ਰਾਜਾ ਸੁਆਮੀ ਜੀ ਬਾਬਾ ਭੂਰੀ ਵਾਲੇ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਰੀ ਕੈਬਨਿਟ ਦਾ ਅਰਵਿੰਦ ਕੇਜਰੀਵਾਲ ਜੀ ਦਾ ਏ ਬਹੁਤ ਬਹੁਤ ਜਿਹੜਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਬਹੁਤ ਧੰਨਵਾਦ ਇਸੇ ਤਰ੍ਹਾਂ ਅੱਗੇ ਹੋ ਕੇ ਜਿਹੜੇ ਆ ਉਹ ਕਾਰਜ ਕਰਦੇ ਰਹੋ ਵਿਸਰਨਾਹੀ ਦਾਤਾ ਆਪਣਾ ਨਾਮ ਦੇ ਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਹੋ ਇਹੋ ਗੁਰੂ ਸਾਹਿਬ ਕਿਰਪਾ ਕਰਨ ਵਿੱਚ ਕਰਤਾਪੁਰਖ ਲੋਵਾ ਵਾਲਨਾ ਵਿੰਗਾ ਹੋਵਾ ਗੁਰੂ ਸਾਹਿਬ ਕਿਰਪਾ ਕਰਨ ਇੰਨਾ ਕੁਛ ਕਹਿੰਦਾ ਆ ਤੁਹਾਡੇ ਸੰਗਤਾਂ ਤੋਂ ਥਿਵਾ ਦਾ ਜਾਜਕ ਹੋਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੇ ਜਗ ਕਰੇਗੇ ਜਾਵੇ ਤਨਤਨ ਸੈਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਪਾਵੇ ਬਹੁਤ ਸ੍ਰੀ ਆਗਾਲ